ਹਿਮਾਚਲ ਦੇ ਵਿੱਚ ਮੁੜ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਜਿਹੜਾ ਮੌਨਸੂਨ ਦੇ ਵੱਲੋਂ ਭਾਰੀ ਤਬਾਹੀ ਮਚਾ ਕੇ ਰੱਖ ਦਿੱਤੀ ਗਈ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਹੁਣ ਹਿਮਾਚਲ ਦੇ ਚੰਬਾ ਇਲਾਕੇ ਦੇ ਵਿੱਚ ਬੱਦਲ ਫਟਣ ਦੀ ਖਬਰ ਸਾਹਮਣੇ ਆਈ ਹੈ ਕਿ ਪਹਾੜੀ ਇਲਾਕੇ ਦੇ ਵਿੱਚ, ਚੰਬਾ ਇਲਾਕੇ ਦੇ ਵਿੱਚ ਬੱਦਲ ਫਟ ਜਾਂਦਾ ਤੇ ਉਸ ਪਹਾੜੀ ਇਲਾਕੇ ਦੇ ਵਿੱਚ ਇੱਕ ਲੋਹੇ ਦਾ ਪੁਲ ਲੱਗਿਆ ਹੁੰਦਾ। ਪੁਲ ਜਿਹੜਾ ਮੌਕੇ ਤੇ ਕਾਗਜ਼ਾਂ ਦੀ ਤਰ੍ਹਾਂ ਖਿੱਲਰ ਜਾਂਦਾ, ਕਈ ਟੋਟੇ ਹੋ ਕੇ ਇੱਧਰ ਉੱਧਰ ਚਲੇ ਜਾਂਦਾ। ਤਬਾਹੀ ਦਾ ਖੌਫਨਾਕ ਮੰਜ਼ਰ। ਹਾਲਾਂਕਿ ਵਾਰ-ਵਾਰ ਜਿਹੜਾ ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ ਨੇ ਜਿਹੜੇ ਉਹ ਵਾਰ-ਵਾਰ ਇਹ ਕਹਿ ਰਹੇ ਨੇ ਕਿ ਉਸ ਇਲਾਕਿਆਂ ਦੇ ਵੱਲ ਨਾ ਜਾਇਆ ਜਾਵੇ, ਸੁਰੱਖਿਆ ਥਾਵਾਂ ਦੇ ਵੱਲ ਜਾ ਕੇ ਰਿਹਾ ਜਾਵੇ, ਜਿਹੜੀ ਇਸ ਤਰੀਕੇ ਦੀਆਂ ਡੇਂਜਰਸ ਜਗ੍ਹਾ ਨੇ ਉਧਰਲੇ ਪਾਸੇ ਜਾਣ ਤੋਂ ਗੁਰੇਜ਼ ਕੀਤਾ ਜਾਵੇ। ਪਰ ਇੱਕ ਤਸਵੀਰ ਜਿਹੜੀ ਚੰਬਾ ਦੇ ਇਲਾਕੇ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਤਬਾਹੀ ਦਾ ਖੌਫਨਾਕ ਮੰਜ਼ਰ, ਜਿੱਥੇ ਕਿ ਜਿਹੜਾ ਪਹਾੜਾਂ ਦੇ ਵਿੱਚ ਬੱਦਲ ਫਟਣ ਦੀ ਖਬਰ ਨਿਕਲ ਕੇ ਸਾਹਮਣੇ ਆਈ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਾੜਾਂ ਦੇ ਵਿੱਚ ਲਗਾਤਾਰ ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ ਤੇ ਇਸੇ ਭਾਰੀ ਮੀਂਹ ਦਾ ਇੱਕ ਜਿਹੜਾ ਸਟਾਰਟਿੰਗ ਪੁਆਇੰਟ ਆ ਉਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਹੋਈ ਆ। ਇਸ ਪੰਜ ਦਿਨਾਂ ਅਲਰਟ ਦੀ ਕਿ ਸ਼ੁਰੂਆਤੀ ਦੌਰ ਦੇ ਵਿੱਚ ਹੀ ਹਿਮਾਚਲ ਦੇ ਚੰਬਾ ਇਲਾਕੇ ਦੇ ਵਿੱਚ ਬੱਦਲ ਫਟ ਚੁੱਕਿਆ ਤੇ ਇਸੇ ਬੱਦਲ ਦੇ ਨਾਲ ਜਿਹੜਾ ਭਾਰੀ ਪਾਣੀ ਦੀ ਮਾਤਰਾ ਆਉਣੀ ਆ ਉਹ ਸਾਰਾ ਕੁਝ ਵਾਇਆ ਡੈਮ।